ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman Boutique ਦੇ ਉੱਤੇ। ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਜਿਵੇਂ ਆਪਣਾ ਕੁੜਤਾ ਪਜਾਮਾ ਹੁੰਦਾ, ਕੁੜਤੇ ਪਜਾਮੇ ਦੇ ਜਿਹੜੇ ਅਗਲਾ ਤੇ ਪਿਛਲਾ ਪੱਲਾ ਹੁੰਦਾ, ਉਹਦੀ ਕਟਿੰਗ ਦਾ ਬਹੁਤ ਸੌਖਾ ਤਰੀਕਾ ਦਿਖਾਵਾਂਗੇ। ਤੁਸੀਂ ਦੇਖਿਓ, ਇਸ ਤਰੀਕੇ ਨਾਲ ਤੁਸੀਂ ਇਸ ਬਿਲਕੁਲ ਆਸਾਨੀ ਨਾਲ ਸਿੱਖ ਜਾਓਗੇ। ਕਿਉਂ ਜੇਕਰ ਤੁਸੀਂ ਪੱਲੇ ਬਣਾਉਣੇ ਸਿੱਖ ਗਏ ਤਾਂ ਬਾਕੀ ਚੀਜ਼ਾਂ ਦਾ ਬਹੁਤ ਸੌਖੀਆਂ ਨੇ, ਮੇਨ ਇਹੀ ਚੀਜ਼ ਹੁੰਦੀ ਆ। ਤੇ ਸਾਰੀ ਵੀਡੀਓ ਦੇਖਿਓ, ਤੁਸੀਂ ਦੇਖਿਓ, ਤੁਹਾਨੂੰ ਬਹੁਤ ਸੌਖਾ ਤਰੀਕਾ ਲੱਗੂਗਾ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਿਓ ਤੇ ਲਾਈਕ ਵੀ ਕਰਿਓ। ਤੇ ਜਿਹੜੇ ਆਪਣੇ ਨਾਲ ਭੈਣ ਭਰਾ ਨਵੇਂ ਜੁੜਦੇ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਿਓ ਤੇ ਬੈਲ ਆਈਕਨ ਵੀ ਦੱਬਿਓ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਸ਼ੁਰੂ ਤੇ ਆਪਾਂ ਤੁਹਾਨੂੰ ਕੁੜਤੇ ਦੇ ਅਗਲੇ ਤੇ ਪਿਛਲੇ ਪੱਲੇ ਦੀ ਕਟਿੰਗ ਦਿਖਾਉਣੇ ਆ ਵੀਡੀਓ ਦੇ ਵਿੱਚ। ਸਾਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ।
ਹਾਂਜੀ, ਇਹ ਆਪਾਂ ਨੇ ਕੱਪੜੇ ਦੀ ਕਟਿੰਗ ਕਰ ਲਈ ਆ ਕੁੜਤੇ ਦੀ, ਮਤਲਬ ਵੀ ਜਿੰਨਾ ਆਪਾਂ ਨੂੰ ਕੱਪੜਾ ਚਾਹੀਦਾ ਉਨਾ ਕੱਪੜਾ ਆਪਾਂ ਨੇ ਉਤਾਰ ਲਿਆ ਲੈਂਥ ਦੇ ਹਿਸਾਬ ਨਾਲ। ਤੇ ਹੁਣ ਆਪਾਂ ਨੇ ਇਹ ਵਾਲੀ ਨਿਸ਼ਾਨੀ ਜਿਹੜੀ ਆਪਾਂ ਨੇ ਇਹਦੀ ਘੇਰੇ ਦੀ ਲਗਾ ਲਈ। ਜਿਵੇਂ ਹੁਣ 22 ਇੰਚ ਘੇਰਾ ਤਾਂ ਇਹਦਾ 1 ਇੰਚ ਆਪਾਂ ਨੇ ਵੱਧ ਲੈਣਾ, ਤੇ ਉਹਦੇ ਹਿਸਾਬ ਨਾਲ ਆਪਾਂ ਨੇ 22 ਇੰਚ ਘੇਰਾ ਤਾਂ 23 ਇੰਚ ਆਪਾਂ ਨੇ ਕਟਿੰਗ ਕਰਨੀ ਹੈ ਇਹਦੀ। ਤੇ ਇਹਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਕਾਟਾਂ ਆਪਾਂ ਕੁੜਤੇ ਦੀਆਂ ਕਿਵੇਂ ਪਾਉਣੀਆਂ ਨੇ। ਤੇ ਇਹ ਆਪਾਂ ਨੇ ਸਿੱਧਾ ਪੀਸ ਉਤਾਰ ਲਿਆ ਸੀ, ਜਿਵੇਂ ਇਹਦੀ 37 36 ਇੰਚ ਲੈਂਥ ਸੀ, ਆਪਾਂ ਨੇ 37 ਇੰਚ ਲੰਬਾਈ ਲੈ ਕੇ ਕੱਪੜੇ ਦੀ, ਹਨਾ, ਦੋ ਲੰਬਾਈਆਂ 37 37 ਇੰਚ ਦੀਆਂ ਲੈ ਲਈਆਂ। ਤੇ ਜਿੰਨਾ ਪਿੱਛੇ ਵਾਲਾ ਘੇਰਾ ਘੱਟ, ਮਤਲਬ ਪੀਸ ਘੱਟ ਹੁੰਦਾ, ਪੱਲਾ ਪਿੱਛੇ ਵਾਲਾ ਛੋਟਾ ਹੁੰਦਾ, ਅੱਗੇ ਵਾਲਾ ਵੱਡਾ ਹੁੰਦਾ, ਉਹਦੇ ਹਿਸਾਬ ਨਾਲ ਆਪਾਂ ਨੇ ਉੱਪਰੋਂ ਵੱਡਾ ਛੋਟਾ ਕਰਕੇ ਰੱਖ ਕੇ ਇਹਦੀਆਂ ਕਾਟਾਂ ਪਾਉਣੀਆਂ ਨੇਗੀਆਂ। ਤੇ ਆਪਾਂ ਨੇ 36 ਇੰਚ ਰੈਡੀ, 36.5 ਇੰਚ ਰੈਡੀ ਕਰਨਾ, ਤੇ ਆਪਾਂ ਨੇ 37 37 ਇੰਚ ਦੀਆਂ ਦੋ ਲੰਬਾਈਆਂ ਲੈ ਲਈਆਂ, ਕਿਉਂਕਿ ਪਿੱਛੇ ਵਾਲਾ ਜਿਹੜਾ ਪੀਸ ਆ ਉਹ ਘੱਟ ਹੁੰਦਾ, ਮਤਲਬ ਲੈਂਥ ਉਹਦੀ 1.5 ਇੰਚ ਘੱਟ ਹੁੰਦੀ ਆ ਅੱਗੇ ਵਾਲੇ ਪੀਸ ਨਾਲੋਂ। ਤੇ ਉਹਦੇ ਹਿਸਾਬ ਨਾਲ ਆਪਾਂ ਇਹਨੂੰ ਉੱਪਰੋਂ ਪੀਸ ਨੂੰ ਹੇਠਾਂ ਨੂੰ ਕਰ ਲਾਂਗੇ। ਇਸ ਤਰ੍ਹਾਂ ਆਪਾਂ ਨੇ ਘਟਾ ਕੇ ਇਹਨੂੰ 1.5 ਇੰਚ ਦਾ ਆਪਾਂ ਨੇ ਇਹਦੇ 'ਚ ਫਰਕ ਪਾ ਲੈਣਾ, ਇੰਚ 1.5 ਇੰਚ ਦਾ। ਤੇ ਉਸ ਤੋਂ ਬਾਅਦ ਆਪਾਂ ਇਹਦੀ ਜਿਹੜੀ ਕਾਟ ਹੈ ਤੀਰੇ ਵਗੈਰਾ ਦੀ ਸਾਰਾ ਨਾਪ, ਫਿਰ ਇਹਦੀ ਆਪਾਂ ਕਟਿੰਗ ਕਰਾਂਗੇ। ਤੇ ਇਸ ਤਰ੍ਹਾਂ ਆਪਾਂ ਨੇ ਇਹਨੂੰ ਫੋਲਡ ਕਰ ਲੈਣਾ, ਜਿਵੇਂ ਆਪਾਂ ਆਪਣੇ ਕਮੀਜ਼ ਦੀ ਫੋਲਡਿੰਗ ਕਰਦੇ ਹੁੰਦੇ ਹਾਂ ਲੇਡੀਜ਼ ਵਾਲੇ ਦੀ, ਉਸ ਤਰ੍ਹਾਂ ਹੀ ਫੋਲਡਿੰਗ ਕਰਕੇ ਇਹਨੂੰ ਆਪਾਂ ਨੇ ਵਿਛਾ ਲੈਣਾ। ਬਸ ਇਹਦੇ 'ਚ ਇਹੀ ਫਰਕ ਹੈ ਵੀ ਆਪਾਂ ਨੇ ਜਿਹੜਾ ਇਹਦਾ ਤੀਰੇ ਵਾਲਾ ਆਹ ਵਾਲਾ ਕੱਪੜਾ ਇਹ ਆਪਾਂ ਨੇ ਵੱਡਾ ਛੋਟਾ ਰੱਖਣਾ ਹੈਗਾ। ਤੇ ਇੱਥੋਂ ਆਪਾਂ ਨੇ 1.5 ਇੰਚ, ਇੰਚ 1.5 ਇੰਚ ਦਾ ਮਤਲਬ ਫਰਕ ਰੱਖਣਾ ਹੈਗਾ। ਇਹ ਪਿੱਛੇ ਵਾਲਾ ਪੀਸ ਛੋਟਾ ਹੁੰਦਾ ਤੇ ਅੱਗੇ ਵਾਲਾ ਮਤਲਬ ਵੱਡਾ ਹੁੰਦਾ, ਤੇ ਉਹਦੇ ਹਿਸਾਬ ਨਾਲ ਇਹਦੀਆਂ ਕਾਟਾਂ ਪੈਣਗੀਆਂ।
ਤੇ ਤੀਰਾ ਹੈਗਾ ਇਹਨਾਂ ਦਾ 15.5 ਇੰਚ, ਤਾਂ ਆਪਾਂ 16.5 ਇੰਚ ਦੀ ਕਟਿੰਗ ਕਰਨੀ ਆ। ਜਿੰਨਾ ਤੀਰਾ ਹੋਊਗਾ ਉਹਦੇ ਨਾਲੋਂ 1 ਇੰਚ ਵੱਧ। ਤੇ ਮੋਢਾ ਹੈਗਾ 7.5 ਇੰਚ। ਤੇ ਇਹਦਾ ਉਵੇਂ ਆਪਾਂ ਨੇ ਜਿਵੇਂ ਆਪਣਾ ਗ੍ਰਾਫ ਬਣਦਾ ਮੋਢੇ ਦੀ ਕਾਟ ਦਾ, ਉਹੀ ਬਣਾ ਕੇ ਤੇ ਇਧਰੋਂ ਆਪਾਂ ਨੇ ਗਲਾ ਲੈਣਾ 2.5 ਇੰਚ ਦਾ। ਤੇ ਆ ਜਿਹੜਾ ਅੱਗੇ ਵਾਲਾ ਪੀਸ ਹੈ, ਇਹਦੇ ਵਿੱਚ ਆਪਾਂ ਨੇ ਤਿਰਛੀ ਕਾਟ ਪਾਉਣੀ ਹੈ। ਇਹ ਕਾਟ ਆਪਾਂ ਨੇ ਇੱਥੇ ਤੱਕ ਪਾ ਦੇਣੀ ਹੈ। ਇਹ ਵਾਲੀ ਕਾਟ ਪਾਉਣ ਤੋਂ ਬਾਅਦ ਆਪਾਂ ਨੀਚੋਂ ਇਹਦੇ ਜਿਹੜੇ ਘੇਰੇ ਦੀ ਕਾਟ ਹੈ ਉਹ ਪਾਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਪੱਲੇ ਅਲੱਗ-ਅਲੱਗ ਕਰ ਲਾਂਗੇ। ਇਸ ਤਰ੍ਹਾਂ ਇਹਨੂੰ ਬਰਾਬਰ ਕਰਕੇ ਪੀਸ 3.5 ਇੰਚ ਇੱਧਰੋਂ ਤੇ 4 ਇੰਚ ਇੱਥੋਂ ਇਹਦੀ ਗੁਲਾਈ ਪਾ ਲਾਂਗੇ। ਇਹ ਗੁਲਾਈ ਆਪਾਂ ਆਪਣੇ ਹਿਸਾਬ ਨਾਲ ਵੀ ਪਾ ਸਕਦੇ ਹਾਂ ਵੀ ਜਿੰਨੀ ਕੁ ਗੁਲਾਈ ਆਪਾਂ ਨੂੰ ਸੋਹਣੀ ਲੱਗਦੀ ਹੈ ਨਾ, ਉਨੀ ਕੁ ਵੀ ਪਾ ਸਕਦੇ ਹਾਂ ਆਪਾਂ। ਇਹਨਾਂ ਦੀ ਆਪਾਂ ਇੰਨੀ ਕੁ ਗੁਲਾਈ ਪਾ ਦਾਂਗੇ ਤੇ ਬਾਕੀ ਆਪਾਂ ਇਹਨੂੰ ਸਿੱਧਾ ਕਟਿੰਗ ਕਰਾਂਗੇ। ਹੁਣ ਆਪਾਂ ਨੇ ਇਹਦੇ ਪੱਲੇ ਅਲੱਗ-ਅਲੱਗ ਕਰਕੇ, ਕਿਉਂਕਿ ਪਿੱਛੇ ਵਾਲੇ 'ਚ ਤਾਂ ਆਪਾਂ ਨੇ ਗਲਾ ਕਟਿੰਗ ਕਰਨਾ ਨਹੀਂ ਹੁੰਦਾ, ਅੱਗੇ ਵਾਲੇ ਦੇ ਵਿੱਚ ਆਪਾਂ ਨੇ ਗਲਾ ਕਟਿੰਗ ਕਰਨਾ ਹੁੰਦਾ, ਇਸ ਕਰਕੇ ਆਪਾਂ ਹੁਣ ਅੱਗੇ ਵਾਲੇ ਦੇ ਵਿੱਚ ਗਲਾ ਕਟਿੰਗ ਕਰਾਂਗੇ। ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਇੱਥੇ ਕਾਟ ਮੋਢਿਆਂ ਦੀ, ਅੱਧੇ ਕੁ ਇੰਚ ਦੀ। ਤੇ ਇੱਥੋਂ ਆਪਾਂ ਲਾਵਾਂਗੇ 2.5 ਇੰਚ ਦਾ ਗਲਾ, 2.5 2.75 ਦਾ ਨੀਚੇ ਨੂੰ। ਤੇ ਪੱਟੀ ਹੈਗੀ ਇਹਨਾਂ ਦੀ 12 ਇੰਚ ਤਿਆਰ, ਤੇ ਇਹ ਆਪਾਂ ਲਾਵਾਂਗੇ 11.5 ਦੀ। ਤੇ ਇਸ ਜਗ੍ਹਾ ਤੋਂ ਆਪਾਂ ਗਲਾ ਕਟਿੰਗ ਕਰ ਦਾਂਗੇ। ਇਹ ਗਲਾ ਆਪਣੇ ਵਾਲਾ ਗੋਲ ਗਲਾ ਨਹੀਂ ਬਣਦਾ ਹੁੰਦਾ, ਥੋੜ੍ਹਾ ਜਿਹਾ ਘੱਟ ਗੋਲਾਈ 'ਚ ਬਣਦਾ ਹੁੰਦਾ, ਕਿਉਂਕਿ ਇਹ 'ਤੇ ਕਾਲਰ ਲੱਗਣੇ ਨੇ। ਤੇ ਇੱਥੋਂ ਆਪਾਂ ਪਾ ਲਾਂਗੇ ਇਹਨਾਂ ਦੀ ਥੋੜ੍ਹੀ ਜਿਹੀ ਕਾਟ ਅੱਗੇ ਵਾਲੇ ਪੱਲੇ ਦੀ। ਤੇ ਹੁਣ ਆਪਾਂ ਨੇ ਬਣਾਉਣੀ ਇਹਨਾਂ ਦੀ ਪੱਟੀ।
ਇਸ ਤਰ੍ਹਾਂ ਨਿਸ਼ਾਨੀ ਲਾ ਕੇ ਨਹੁੰ ਨਾਲ ਜਾਂ ਪ੍ਰੈਸ ਵੀ ਕਰ ਸਕਦੇ ਹੋ, ਹਨਾ। ਤੇ ਆਪਾਂ 12 ਇੰਚ ਦੀ ਪੱਟੀ ਤਿਆਰ ਕਰਨੀ ਆ ਤੇ ਆਪਾਂ 11.5 ਇੰਚ ਦਾ ਕੱਟ ਲਗਾ ਦਾਂਗੇ। ਤੇ ਇਹ ਕੱਟ ਲਗਾਵਾਂਗੇ ਆਪਾਂ ਥੋੜਾ ਜਿਹਾ ਇੱਧਰ ਨੂੰ, ਥੋੜਾ ਜਿਹਾ ਬਸ ਮਾਮੂਲੀ ਜਿਹਾ ਫਰਕ ਰੱਖਾਂਗੇ ਵਿਚਾਲੇ ਤੋਂ, ਕਿਉਂਕਿ ਇੱਧਰਲੀ ਸਾਈਡ ਆ ਜਿਹੜੀ ਪੱਟੀ ਆ ਉਹ ਚੌੜੀ ਪੱਟੀ ਲੱਗਣੀ ਆ। ਇਹ ਆਪਣੇ ਕੁੜਤੇ ਦੀ ਕਟਿੰਗ ਹੈ ਤੇ ਇਸ ਤਰ੍ਹਾਂ ਤੁਸੀਂ ਵੀ ਕੁੜਤੇ ਦੀ ਕਟਿੰਗ ਕਰ ਸਕਦੇ ਹੋ। ਇਹ ਸਿੰਪਲ ਪੱਟੀ ਵਾਲਾ ਕੁੜਤਾ ਹੈ, ਕੁੜਤੇ ਦੀ ਕਟਿੰਗ ਕੀਤੀ ਆਪਾਂ ਨੇ। ਤੇ ਇਹਦੀਆਂ ਬਾਕੀ ਜਿਵੇਂ ਹੁਣ ਹੋਰ ਵੀ ਕਟਿੰਗ ਹੋ ਗਈ ਤੀਰੇ ਵਗੈਰਾ ਦੀ, ਹੈ ਨਾ, ਸਾਰੀ ਕਟਿੰਗ ਇੱਕ ਵੀਡੀਓ ਦੇ ਵਿੱਚ ਆਪਾਂ ਸ਼ੋਅ ਨਹੀਂ ਕਰ ਸਕਦੇ, ਕਿਉਂਕਿ ਜੇ ਆਪਾਂ ਇੱਕ ਵਾਰ 'ਚ ਹੀ ਕਟਿੰਗ ਕਰ ਦਾਂਗੇ ਸਾਰੀਆਂ ਚੀਜ਼ਾਂ ਦੀ ਤਾਂ ਫਿਰ ਨਾ ਤਾਂ ਉਹ ਸਮਝ 'ਚ ਆਉਂਦੀਆਂ ਨੇ ਤੇ ਬਾਕੀ ਫਿਰ ਵੀਡੀਓ ਵੀ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ ਇਸ ਕਰਕੇ ਆਪਾਂ ਨੇ ਸਿਰਫ ਇੰਨੀ ਕੀ ਕਟਿੰਗ ਕੀਤੀ ਆ, ਘੇਰਾ ਕਟਿੰਗ ਤੇ ਇਹਦਾ ਆਪਣਾ ਵੀ ਉੱਪਰੋਂ ਗਲਾ ਕਿਵੇਂ ਕਟਿੰਗ ਕਰਨਾ ਤੇ ਪੱਟੀ ਵਾਲੀ ਜਿਹੜੀ ਇਹ ਵਾਲੀ ਆ ਤੇ ਇਹ ਆਪਾਂ ਨੇ ਕਿਵੇਂ ਕਟਿੰਗ ਕਰਨੀ ਆ। ਤੇ ਇੰਨੀ ਕੁ ਤੁਹਾਨੂੰ ਕਟਿੰਗ ਸਮਝ ਆ ਗਈ ਹੋਵੇ ਤਾਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਗੇ ਤੋਂ ਵੀ ਤੁਸੀਂ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਕਿਵੇਂ ਦੀ ਆਪਾਂ ਬਣਾਈਏ ਤੇ ਕਿਵੇਂ ਦੀ ਤੁਸੀਂ ਦੇਖਣਾ ਪਸੰਦ ਕਰੋਗੇ। ਤੇ ਚਲੋ ਜੀ, ਤੁਸੀਂ ਵੀਡੀਓ ਨੂੰ ਬਹੁਤ ਬਹੁਤ ਪਿਆਰ ਦਿੱਤਾ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ।